ਜੇ ਤੁਹਾਨੂੰ ਵੀ ਦੇਖ ਕੇ ਭਿਖਾਰੀਆਂ ਤੇ ਤਰਸ ਆਉਂਦਾ ਤਾਂ ਇੱਕ ਵਾਰੀ ਇਹ ਸੱਚੀ ਸਟੋਰੀ ਜ਼ਰੂਰ ਸੁਣ ਲਓ। ਮੁੰਬਈ ਵਿੱਚ ਇੱਕ ਇੱਦਾਂ ਦਾ ਭਿਖਾਰੀ ਰਹਿੰਦਾ ਹੈ ਜੋ ਕਿ ਮਹੀਨੇ ਦਾ 7 ਕਰੋੜ ਰੁਪਇਆ ਕਮਾਉਂਦਾ ਹੈ ਤੇ ਉਸਨੇ 18,000 ਭਿਖਾਰੀਆਂ ਦੀ ਫੌਜ ਬਣਾਈ ਤੇ ਮੰਨ ਲਓ ਇੱਕ ਕੰਪਨੀ ਖੋਲ੍ਹ ਦਿੱਤੀ ਭਿਖਾਰੀਆਂ 'ਚ, ਜਿਸ 18,000 EMPLOYE ਨੇ ਭਿਖਾਰੀ, ਤੇ ਇਹ ਉਹਨਾਂ ਵਿੱਚ ਸਭ ਤੋਂ ਵੱਡਾ CEO ਸੀ। ਮੰਨ ਲਓ ਇਸ ਨੂੰ ਕਹਾਂਗੇ ਆਪਾਂ ਦੁਨੀਆ ਦਾ ਸਭ ਤੋਂ ਅਮੀਰ ਭਿਖਾਰੀ। ਇਸ ਅਮੀਰ ਭਿਖਾਰੀ ਦਾ ਨਾਮ ਹੈ ਭਾਰਤ ਜੈਨ ਤੇ ਇਸ ਨੇ ਇੰਨਾ ਵੱਡਾ ਨੈਟਵਰਕ ਬਣਾ ਲਿਆ ਜਿਸ ਵਿੱਚ 18,000 ਭਿਖਾਰੀ ਨੇ, ਤੇ ਬਦਲੇ ਵਿੱਚ ਇਹ ਭਿਖਾਰੀ ਉਹਨਾਂ ਨੂੰ ਖਾਣਾ ਪੀਣਾ ਤੇ ਰਹਿਣ ਦੀ ਜਗ੍ਹਾ ਦਿੰਦਾ ਤੇ ਉਹਨਾਂ ਦੀ ਕਮਾਈ ਦਾ 30% ਹਿੱਸਾ ਲੈਂਦਾ ਸੀ। ਤੇ ਜਦੋਂ ਇਸ ਅਮੀਰ ਭਿਖਾਰੀ ਦੇ ਘਰ ਰੇਡ ਪਈ ਤਾਂ 460 ਕਰੋੜ ਰੁਪਇਆ ਕੈਸ਼ ਮਿਲਿਆ ਤੇ 8 ਲਗਜ਼ਰੀ ਫਲੈਟ, 8 ਵਿਲੇ, ਜਿਸ ਨੂੰ ਆਪਾਂ ਕਹਿੰਦੇ ਨੇ ਸਵਿਮਿੰਗ ਪੂਲ ਵਾਲੇ ਘਰ, ਤੇ ਦੋ ਕੀਮਤੀ ਬੰਗਲੇ। ਤੇ ਇਹ 22 ਕਰੋੜ ਦਾ ਇੱਕ ਹੋਰ ਲਗਜ਼ਰੀ ਫਲੈਟ ਲੈਣ ਚੱਲਿਆ ਸੀ ਤੇ ਉੱਥੇ ਇਹਦੀ ਕਿਸਮਤ ਬਦਲੀ ਗਈ ਤੇ ਉੱਥੇ ਇਹ ਫੜਿਆ ਗਿਆ। ਇਸ ਤੇ ਰਿਸਰਚ ਕੀਤੀ ਗਈ ਤੇ ਪਤਾ ਲੱਗਿਆ ਕਿ ਇਹ ਬਹੁਤ ਪੜ੍ਹਿਆ ਲਿਖਿਆ ਨੌਜਵਾਨ ਹੈ ਤੇ ਇਸਨੇ ਕਲਕੱਤਾ ਯੂਨੀਵਰਸਿਟੀ ਤੋਂ ਆਪਣੀ ਸਾਰੀ ਸਟੱਡੀ ਪੂਰੀ ਕੀਤੀ ਤੇ ਇਸਨੇ ਆਪਣਾ ਸਾਰਾ ਦਿਮਾਗ ਭੀਖ ਬਿਜ਼ਨਸ ਵਿੱਚ ਹੀ ਲਗਾ ਦਿੱਤਾ ਤੇ ਲੋਕਾਂ ਨੇ ਇਸ ਨੂੰ ਨਵਾਂ ਨਾਮ ਦਿੱਤਾ, ਦੁਨੀਆ ਦਾ ਸਭ ਤੋਂ ਅਮੀਰ ਭਿਖਾਰੀ।